ਸਟਾਰਟ। ਇਸ ਸਮੇਂ ਦੁਨੀਆ ਗੜਬੜਾਂ ਤੋਂ ਗ੍ਰਸਤ ਦਿਖਾਈ ਦੇ ਰਹੀ ਹੈ ਡੰਡੀ। ਬਹੁਤ ਸਾਰੀਆਂ ਥਾਵਾਂ ਉੱਤੇ ਕਈ ਦੇਸ਼ਾਂ ਵਿਚਕਾਰ ਵੱਖ-ਵੱਖ ਕਾਰਨਾਂ ਕਰਕੇ ਖੂਨੀ ਲੜਾਈਆਂ ਚੱਲ ਰਹੀਆਂ ਹਨ ਡੰਡੀ। ਇਸ ਭਖੇ ਹੋਏ ਮਾਹੌਲ ਵਿੱਚ ਹੋ ਰਹੀਆਂ ਦੋ ਲੜਾਈਆਂ ਬੇਹੱਦ ਖਤਰਨਾਕ ਅਤੇ ਤਬਾਹਕੁੰਨ ਬਣ ਚੱਲੀਆਂ ਹਨ, ਜਿਨ੍ਹਾਂ ਕਰਕੇ ਕਿਸੇ ਵੀ ਸਮੇਂ ਸੰਸਾਰ ਜੰਗ ਲੱਗ ਸਕਦੀ ਹੈ ਡੰਡੀ। ਬੇਹੱਦ ਖਤਰਨਾਕ ਅਤੇ ਮਾਰੂ ਹਥਿਆਰਾਂ ਦੇ ਢੇਰ ਲੱਗੇ ਹੋਣ ਕਾਰਨ ਜੇ ਅਜਿਹਾ ਹੁੰਦਾ ਹੈ ਤਾਂ ਇਹ ਧਰਤੀ ਦੀ ਤਬਾਹੀ ਨੂੰ ਸੱਦਾ ਦੇਣ ਵਾਲੀ ਗੱਲ ਹੋਵੇਗੀ ਡੰਡੀ। ਰੂਸ ਅਤੇ ਯੂਕਰੇਨ ਦੀ ਜੰਗ ਨੂੰ ਚੱਲਦਿਆਂ 3.5 ਸਾਲ ਦਾ ਸਮਾਂ ਹੋ ਚੁੱਕਾ ਹੈ ਡੰਡੀ। ਹੁਣ ਤੱਕ ਯੂਕਰੇਨ ਦੀ ਧਰਤੀ ਉੱਤੇ ਬੇਹੱਦ ਲਹੂ ਵਗ ਚੁੱਕਾ ਹੈ ਡੰਡੀ। ਆਉਂਦੇ ਸਮੇਂ ਵਿੱਚ ਵੀ ਇਸ ਦੇ ਖਤਮ ਹੋਣ ਦੇ ਆਸਾਰ ਦਿਖਾਈ ਨਹੀਂ ਦਿੰਦੇ ਡੰਡੀ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਜਦੋਂ 20 ਜਨਵਰੀ 2025 ਨੂੰ ਰਾਸ਼ਟਰਪਤੀ ਦਾ ਅਹੁਦਾ ਸੰਭਾਲਿਆ ਸੀ ਅਤੇ ਇਸ ਤੋਂ ਪਹਿਲਾਂ ਵੀ ਅਨੇਕਾਂ ਵਾਰ ਉਹਨਾਂ ਨੇ ਇਹ ਬਿਆਨ ਦਿੱਤੇ ਸਨ ਕਿ ਉਹ ਇਹਨਾਂ ਦੋਹਾਂ ਦੇਸ਼ਾਂ ਵਿਚਕਾਰ ਜੰਗ ਖਤਮ ਕਰਾਉਣ ਦੀ ਸਮਰੱਥਾ ਰੱਖਦੇ ਹਨ ਡੰਡੀ। ਹੁਣ ਤੱਕ ਟਰੰਪ ਨੇ ਇਸ ਪਾਸੇ ਵੱਲ ਯਤਨ ਵੀ ਕੀਤੇ ਹਨ, ਪਰ ਉਹਨਾਂ ਦੇ ਬਿਆਨਾਂ ਅਤੇ ਨੀਤੀਆਂ ਤੋਂ ਇਹ ਪ੍ਰਭਾਵ ਨਹੀਂ ਮਿਲਦਾ ਕਿ ਅਜਿਹੀਆਂ ਜੰਗਾਂ ਖਤਮ ਕਰਵਾਉਣਾ ਉਹਨਾਂ ਦੇ ਵੱਸ ਦੀ ਗੱਲ ਹੋ ਸਕਦੀ ਹੈ ਡੰਡੀ। ਸਗੋਂ ਉਹ ਆਪਣੀਆਂ ਇਕਪਾਸੜ ਨੀਤੀਆਂ ਕਾਰਨ ਇਹਨਾਂ ਜੰਗਾਂ ਨੂੰ ਹੋਰ ਵੀ ਖਤਰਨਾਕ ਕੰਢੇ ਉੱਤੇ ਲਿਆ ਸਕਦੇ ਹਨ ਡੰਡੀ। ਮੱਧ ਪੂਰਬ ਵਿੱਚ ਇਜ਼ਰਾਈਲ ਅਤੇ ਗਾਜ਼ਾ ਪੱਟੀ ਉੱਤੇ ਕਾਬਜ਼ ਹਮਾਸ ਦੇ ਲੜਾਕੂਆਂ ਦੀ ਲੜਾਈ ਨੂੰ ਚੱਲਦਿਆਂ 1.5 ਸਾਲ ਦੇ ਲਗਭਗ ਸਮਾਂ ਹੋ ਚੁੱਕਾ ਹੈ ਡੰਡੀ। ਜਿੱਥੇ ਇਹ ਲੜਾਈ ਇਹਨਾਂ ਦੋਹਾਂ ਤਾਕਤਾਂ ਵਿੱਚ ਹੈ, ਉੱਥੇ ਗਾਜ਼ਾ ਪੱਟੀ ਦੇ ਫਲਸਤੀਨੀਆਂ ਲਈ ਇਹ ਤਬਾਹੀ ਨੂੰ ਸੱਦਾ ਦੇਣ ਵਾਲੀ ਗੱਲ ਹੈ ਡੰਡੀ।
ਪਿਛਲੇ 7 ਦਹਾਕਿਆਂ ਤੋਂ ਛੋਟੀ ਜਿਹੀ ਗਾਜ਼ਾ ਪੱਟੀ ਵਿੱਚ ਰਹਿ ਰਹੇ 20 ਲੱਖ ਤੋਂ ਵਧੇਰੇ ਫਲਸਤੀਨੀ ਵੱਡਾ ਸੰਤਾਪ ਹੰਢਾ ਰਹੇ ਹਨ ਡੰਡੀ। ਹਮਾਸ ਇੱਕ ਲੜਾਕੂ ਜਥੇਬੰਦੀ ਹੈ, ਜੋ ਈਰਾਨ ਅਤੇ ਕੁਝ ਹੋਰ ਮੱਧ ਪੂਰਬੀ ਮੁਲਕਾਂ ਦੀ ਸਹਾਇਤਾ ਨਾਲ ਇਜ਼ਰਾਈਲ ਦਾ ਨਾਮੋ-ਨਿਸ਼ਾਨ ਮਿਟਾਉਣ ਲਈ ਜੰਗੀ ਜੱਦੋ-ਜਹਿਦ ਕਰ ਰਹੀ ਹੈ ਡੰਡੀ। ਉਸ ਨੇ ਪਿਛਲੇ 10 ਸਾਲ ਤੋਂ ਗਾਜ਼ਾ ਪੱਟੀ ਉੱਤੇ ਕਬਜ਼ਾ ਕੀਤਾ ਹੋਇਆ ਹੈ ਅਤੇ ਲਗਾਤਾਰ ਉਸ ਨੇ ਇਜ਼ਰਾਈਲ ਨੂੰ ਚੁਣੌਤੀ ਦਿੱਤੀ ਹੋਈ ਹੈ ਡੰਡੀ। ਇਜ਼ਰਾਈਲ ਵਿਰੁੱਧ ਆਪਣੀਆਂ ਗੁਰੀਲਾ ਕਾਰਵਾਈਆਂ ਦੀ ਕੜੀ ਵਿੱਚ ਹੀ ਉਸ ਨੇ ਇਜ਼ਰਾਈਲ ਦੀ ਦੱਖਣੀ ਉੱਤਰੀ ਸਰਹੱਦ ਉੱਤੇ 7 ਅਕਤੂਬਰ 2023 ਨੂੰ ਗੁਰੀਲਾ ਹਮਲਾ ਕੀਤਾ ਸੀ, ਜਿਸ ਵਿੱਚ ਉਸ ਨੇ ਸਰਹੱਦ ਨੇੜੇ 1200 ਦੇ ਲਗਭਗ ਇਜ਼ਰਾਈਲੀਆਂ ਨੂੰ ਮਾਰ ਦਿੱਤਾ ਸੀ, ਜਿਨ੍ਹਾਂ ਵਿੱਚ ਕੁਝ ਵਿਦੇਸ਼ੀ ਨਾਗਰਿਕ ਵੀ ਸ਼ਾਮਿਲ ਸਨ ਡੰਡੀ। ਇਸ ਤੋਂ ਇਲਾਵਾ 250 ਦੇ ਕਰੀਬ ਇਜ਼ਰਾਈਲੀ ਲੋਕਾਂ ਨੂੰ ਬੰਦੀ ਬਣਾ ਕੇ ਹਮਾਸ ਦੇ ਲੜਾਕੇ ਆਪਣੇ ਨਾਲ ਗਾਜ਼ਾ ਪੱਟੀ ਦੇ ਖੇਤਰ ਵਿੱਚ ਲੈ ਗਏ ਸਨ, ਜਿੱਥੇ ਕਿ ਇਹਨਾਂ ਗੁਰੀਲਿਆਂ ਨੇ ਪਿਛਲੇ ਦਹਾਕਿਆਂ ਵਿੱਚ ਹਰ ਤਰ੍ਹਾਂ ਦੇ ਹਥਿਆਰ ਜਮ੍ਹਾਂ ਕੀਤੇ ਹੋਏ ਸਨ ਡੰਡੀ ਸਟਾਪ।